ਹੈ। ਹੁਣ Jatt & Juliet 3 ਤੇ ਆਨੇ ਆ।
ਹਾਂਜੀ।
ਤੁਸੀਂ ਉਹਨਾਂ ਦੇ ਨਾਲ ਕੰਮ ਕੀਤਾ, ਸਕਰੀਨ ਸ਼ੇਅਰ ਕੀਤੀ, ਨੀਰੂ ਬਾਜਵਾ ਵੀ ਉਸ ਫਿਲਮ ਦੇ ਵਿੱਚ, ਤੇ ਮੈਨੂੰ ਲੱਗਦਾ ਕਿ ਜਦੋਂ ਵੀ ਤੁਹਾਡੇ ਨਾਲ ਕਦੀ ਮੁਲਾਕਾਤ ਹੁੰਦੀ, ਗੱਲ ਹੁੰਦੀ, ਤੇ ਅਸੀਂ ਉਹ ਕਦੀ ਵੀ ਨਹੀਂ ਛੱਡ ਸਕਦੇ ਉਸ ਚੀਜ਼ ਨੂੰ ਲੈ ਕੇ, ਉਸ ਫਿਲਮ ਨੂੰ ਲੈ ਕੇ। ਥੋੜ੍ਹਾ ਮੈਨੂੰ ਉਸਦੇ ਬਾਰੇ ਦੱਸੋ, ਤੁਸੀਂ ਕਿਵੇਂ ਪਾਰਟ ਬਣੇ ਸੀ ਉਸ ਫਿਲਮ ਦਾ? ਕਿਉਂਕਿ ਮੈਂ ਇੱਕ ਇੰਟਰਵਿਊ ਦੇਖ ਰਹੀ ਸੀ ਕਿ ਜਗਦੀਪ ਸਰ ਚਾਹੁੰਦੇ ਸੀ ਕਿ ਕਿਸੇ ਨਵੇਂ ਚਿਹਰੇ ਨੂੰ ਮੌਕਾ ਦਿੱਤਾ ਜਾਵੇ ਜੋ ਇੰਡਸਟਰੀ 'ਚ ਕੰਮ ਤਾਂ ਕਰ ਰਿਹਾ, ਕਿਉਂਕਿ ਇਸ ਫਿਲਮ ਦੇ ਨਾਲ ਉਹਨੂੰ ਹੋਰ ਵੀ ਬਹੁਤ ਵੱਡੇ ਪਲੇਟਫਾਰਮ ਜਿਹੜੇ ਨੇ ਉਹ ਮਿਲ ਸਕਦੇ ਨੇ। ਉਹ ਮੈਨੂੰ ਥੋੜ੍ਹਾ ਦੱਸੋ ਕਿਵੇਂ ਅਪਰੋਚ ਕੀਤਾ ਸੀ?
ਉਹਦਾ ਬਹੁਤ ਵੱਡਾ ਸ਼੍ਰੇਅ ਜਾਂਦਾ ਹੈ ਜਗਦੀਪ ਸਰ ਨੂੰ ਤੇ ਉਹਨਾਂ ਦੀ ਇਹ ਸੋਚ ਨੂੰ ਕਿ ਹਲੇ ਵੀ ਪੰਜਾਬੀ ਇੰਡਸਟਰੀ ਜਿੱਥੇ ਇੰਨੀ ਓਪਨ ਅਪ ਹੋ ਚੁੱਕੀ ਹੈ ਨਵੇਂ ਲੋਕਾਂ ਲਈ, ਨਵੇਂ ਐਕਟਰਸ ਲਈ, ਉੱਥੇ ਕਿਤੇ ਨਾ ਕਿਤੇ ਕੋਈ ਨਾ ਕੋਈ ਹਲੇ ਵੀ ਖੇਡਣਾ ਚਾਹੁੰਦਾ ਹੈ ਐਸਟੈਬਲਿਸ਼ਡ ਐਕਟਰਸ ਦੇ ਉੱਤੇ।
ਹੂੰ
ਉਹਨਾਂ ਦੇ ਵਿੱਚੋਂ ਜਗਦੀਪ ਸਰ ਇਹੋ ਜਿਹੇ ਸੀਗੇ ਜਿਨ੍ਹਾਂ ਨੇ Jatt & Juliet ਦੀ ਕਾਸਟਿੰਗ ਦੇ ਟਾਈਮ ਇਹ ਕਿਹਾ ਸੀ ਕਿ ਮੈਂ ਇਹ ਜਿਹੜਾ ਰੋਲ ਲਿਖ ਰਿਹਾ, ਮੈਨੂੰ ਇਹਦੇ ਲਈ ਕੋਈ ਇਹੋ ਜਿਹੀ ਕੁੜੀ ਚਾਹੀਦੀ ਹੈ ਜਿਹਨੂੰ ਮੈਂ ਦੇਖਦਾ ਹਾਂ ਐਜ਼ ਅ ਫਰੈਸ਼ ਟੈਲੈਂਟ, ਜਿਹਨੇ ਕੰਮ ਕੀਤਾ ਹੋਵੇ, ਉਹਨੂੰ ਆਪਦਾ ਕਰਾਫਟ ਦਾ ਪਤਾ ਹੋਵੇ, ਬਟ ਮੈਨੂੰ ਐਸਟੈਬਲਿਸ਼ ਨਹੀਂ ਚਾਹੀਦੀ, because ਇਹੋ ਜਿਹੇ ਰੋਲਸ ਨਾਲ ਹੀ ਅਸੀਂ ਐਕਟਰਸ ਖੜ੍ਹੇ ਕਰ ਸਕਦੇ ਹਾਂ।
ਹੂੰ ਬਿਲਕੁਲ।
It's very easy ਕਿ ਆਪਾਂ ਕਹਿ ਦਿੰਦੇ ਹਾਂ ਕਿ ਸਾਡੇ ਕੋਲ ਐਕਟਰਸ ਨਹੀਂ ਹੈ, ਸਾਡੇ ਕੋਲ ਗਿਣੇ ਚੁਣੇ ਉਹ ਜਣੇ ਹੈ ਜਿਹੜੇ ਦਿਖਦੇ ਹੈ ਪਰਦੇ 'ਤੇ, ਬਟ ਤੁਸੀਂ ਆਪ ਕਿਸੇ ਨੂੰ ਮੌਕਾ ਦਿਓ ਇਹੋ ਜਿਹੇ ਰੋਲਸ ਨਾਲ ਕਿ ਉਹ ਐਸਟੈਬਲਿਸ਼ ਹੋ ਸਕਣ, ਇਹ ਬਹੁਤ ਵੱਡੀ ਗੱਲ ਹੁੰਦੀ ਹੈ।
ਜੀ।
ਐਂਡ ਇਹ ਭਰੋਸਾ ਦਿਖਾਣਾ, ਇਹ ਕਿਸੇ ਨੂੰ ਜ਼ਿੰਮੇਵਾਰੀ ਦੇਣਾ, ਜਦੋਂ ਜਗਦੀਪ ਸਰ ਸਾਡੇ ਟੌਪ ਦੇ ਡਾਇਰੈਕਟਰ ਹੈ, ਨੀਰੂ ਬਾਜਵਾ ਮੈਮ ਸਾਡੀ ਫੀਮੇਲ ਸੁਪਰਸਟਾਰ, ਤੇ ਦਿਲਜੀਤ ਸਰ ਦੇ ਸਾਹਮਣੇ ਉਹਨਾਂ ਦੇ ਨਾਲ ਜੇ ਫਰੇਮ ਸ਼ੇਅਰ ਕਰਨਾ ਹੈ, ਇਹ ਇੱਕ ਡਾਇਰੈਕਟਰ ਦਾ ਤੁਹਾਡੇ ਉੱਤੇ ਇੱਕ ਭਰੋਸਾ ਵੀ ਹੁੰਦਾ ਹੈ, ਇੱਕ ਕਨਵਿਕਸ਼ਨ ਹੁੰਦੀ ਹੈ ਕਿ ਇਹ ਕਰ ਲੂਗੀ।
ਜੀ।
ਐਂਡ ਜਿਹੜਾ ਸਟੈਂਡ ਉਹਨਾਂ ਨੇ ਲਿੱਤਾ, ਮੈਂ ਉਹ ਕਦੇ ਨਹੀਂ ਭੁੱਲ ਸਕਦੀ, because ਮੈਂ ਹਮੇਸ਼ਾ ਇਹ ਸੋਚਦੀ ਹਾਂ ਕਿ ਇੱਕ ਐਕਟਰ ਸਿਰਫ ਟੈਲੈਂਟ ਤੇ ਮਿਹਨਤ ਨਾਲ ਨਹੀਂ, ਇੱਕ ਸਟੈਂਡ ਦੇ ਨਾਲ ਵੀ ਬਣਦਾ ਹੈ।
ਹੂੰ
ਐਂਡ ਉਹ ਕਿਸੇ ਨਾ ਕਿਸੇ ਦਾ ਕਦੇ ਕਿੱਥੇ ਲਿਆ ਹੋਇਆ ਸਟੈਂਡ ਹੀ ਹੁੰਦਾ, ਜਿੱਥੇ ਮੌਕਾ ਮਿਲਿਆ ਤੇ ਉੱਥੇ ਉਹਨੇ ਸ਼ਾਈਨ ਕੀਤਾ ਐਂਡ ਅੱਗੇ ਕੰਮ ਵਧਿਆ।
ਹੂੰ
ਐਂਡ ਉਹਦੇ ਲਈ ਤਾਂ I'll be grateful and thankful to Jagdeep sir. ਤੇ ਨਾਲ ਦੇ ਨਾਲ ਉਹ ਜਿਹੜੀ ਫਿਲਮ ਦਾ ਪਾਰਟ ਮੈਂ ਇਸ ਕਰਕੇ ਵੀ ਬਣੀ because white Hill productions ਜਿਹੜੇ ਨੇ, ਉਹਨਾਂ ਦੇ ਨਾਲ ਮੈਂ ਗੱਡੀ ਜਾਂਦੀ ਹੈ ਛਲਾਂਗਾਂ ਮਾਰਦੀ ਕੀਤੀ, ਐਂਡ ਉਹਨਾਂ ਨੇ ਮੇਰਾ ਕੰਮ ਉੱਥੇ ਦੇਖਿਆ।
ਪਿਛਲੀ ਫਿਲਮ ਜੀ।
ਉਹਨਾਂ ਨੇ ਮੈਨੂੰ ਹੁਣੇ ਵੀ ਯਾਦ ਆ ਕਿ ਗੁਣਬੀਰ ਸਰ ਜਿਹੜੇ ਹੈਗੇ ਆ, ਉਹਨਾਂ ਨੇ ਜਦੋਂ ਮੈਨੂੰ ਕਾਸਟ ਕਰ ਲਿਆ ਸੀ ਫॉर Jatt & Juliet, ਤੇ ਮੈਨੂੰ ਦੱਸਣਾ ਸੀਗਾ, ਜਦੋਂ ਮੇਰੇ ਕੋਲੇ ਨਿਊਜ਼ ਆਈ ਤੇ ਉਹਨਾਂ ਨੇ ਮੈਸੇਜ ਭੇਜਿਆ ਕਿ you are very adjusting and ਅਸੀਂ ਤੁਹਾਡੀ ਬਹੁਤ ਪ੍ਰੇਜ਼ ਕਰਦੇ ਹਾਂ। ਸਾਰੀ ਇੰਡਸਟਰੀ 'ਚ ਇੱਕ ਗੱਲ ਜ਼ਰੂਰ ਹੁੰਦੀ ਹੈ Jasmin ਦੀ ਕਿ ਉਹ ਬਹੁਤ ਉਹ ਘੁਲ ਮਿਲ ਜਾਂਦੀ ਹੈ, ਸਭ ਨੂੰ ਨਾਲ ਲੈ ਕੇ ਕੰਮ ਕਰਦੀ ਹੈ, ਤੇ that's why I want to work with you. ਉਹ ਕਹਿੰਦੇ ਕਿ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਹ ਫਿਲਮ ਕਰੋ ਐਂਡ ਅਸੀਂ ਚਾਹੁੰਦੇ ਹਾਂ ਕਿ ਅਸੀਂ ਤੁਹਾਨੂੰ ਬਿਲਡ ਅਪ ਕਰੀਏ as an artist, because fresh talent ਜਿਹੜਾ ਹੁੰਦਾ ਹੈ, ਇਹੋ ਜਿਹੇ ਲੋਕਾਂ ਨੂੰ ਮੌਕਾ ਮਿਲਣਾ ਇਹ ਬਹੁਤ ਜ਼ਰੂਰੀ ਆ।
ਜੀ। ਹੂੰ
ਤੇ ਜਿਹੜਾ ਮੌਕਾ ਦੇਣ ਦੀ ਗੱਲ ਹੁੰਦੀ ਹੈ, ਇਹੀ ਸਭ ਕੁਝ ਹੁੰਦਾ ਹੈ ਫॉਰ ਐਨ ਐਕਟਰ।
ਮੈਨੂੰ ਲੱਗਦਾ ਉਹ ਚਾਂਸ ਮਿਲਣਾ ਬੜਾ ਜ਼ਰੂਰੀ ਹੈ।
ਬਿਲਕੁਲ, ਚਾਂਸ ਮਿਲਣਾ ਬਹੁਤ ਜ਼ਰੂਰੀ ਹੈ। ਤੇ ਨਾਲ ਦੇ ਨਾਲ ਦਿਲਜੀਤ ਸਰ ਦਾ ਮੇਰੇ ਲਈ ਹਾਂ ਕਹਿਣਾ, ਉਹ ਤਾਂ ਸੁਪਨੇ ਦੇ ਪਾਰ ਦੀ ਗੱਲ ਹੈ, because ਇੱਕ ਐਕਟਰ ਦਾ ਵੀ ਕਿਤੇ ਨਾ ਕਿਤੇ ਨਾ ਇਹ ਹੁੰਦਾ ਕਿ ਤੁਹਾਡੇ ਸਾਹਮਣੇ ਵਾਲਾ ਜੇ ਨਿਊ ਕਮਰ ਆ ਜਾਂ ਜਿਹਨੇ ਘੱਟ ਕੰਮ ਕੀਤਾ, ਉਹਨੂੰ ਕਿੰਨਾ ਕੰਫਰਟੇਬਲ ਤੁਸੀਂ ਫੀਲ ਕਰਾ ਸਕਦੇ ਹੋ। And Neeru ma'am and Diljit sir ਨੇ ਕਦੇ ਇਹ ਫੀਲ ਹੀ ਨਹੀਂ ਕਰਾਇਆ ਕਿ ਮੈਂ ਨਵੀਂ ਆ। ਉਹਨਾਂ ਨੇ ਬਾ ਕਮਾਲ, ਇੱਕ ਤਾਂ ਉਹਨਾਂ ਦੀ ਐਕਟਿੰਗ ਤਾਂ ਹੈ ਹੀ, ਉਹਨਾਂ ਨੇ ਬੇਸ਼ੁਮਾਰ ਪਿਆਰ ਦੇ ਨਾਲ ਮੈਨੂੰ welcome ਕੀਤਾ and we were like a family on set.
ਹੂੰ। ਅਸੀਂ ਕਾਫੀ ਰੀਲਸ ਵੀ ਦੇਖੀਆਂ ਸੀ ਤੁਹਾਡੀਆਂ ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ ਹੀ ਜਿਹੜੀਆਂ ਸੀ।
ਜੀ। ਤੇ ਜਿਹੜੀ ਸਭ ਤੋਂ ਵਾਇਰਲ ਜਿਹੜੀ ਸਾਡੀ ਰੀਲ ਹੋਈ ਸੀ ਵਿਦ ਦਿਲਜੀਤ ਸਰ, ਜਿਹੜੀ ਮੇਰੀ ਇੱਕ ਰੀਲ ਆਈ ਸੀ, ਉਹ ਪਹਿਲਾ ਦਿਨ ਹੀ ਸੀਗਾ ਸ਼ੂਟ ਦਾ ਤੇ ਅਸੀਂ ਯੂਕੇ ਪਹੁੰਚੇ ਹੀ ਸੀਗੇ ਐਂਡ ਮੇਰਾ ਉਸ ਦਿਨ ਪਹਿਲਾ ਸੀਨ ਸੀ, ਪਹਿਲਾ ਦਿਨ ਸੀਗਾ।
ਓਕੇ।
I think ਇਹੀ ਬਹੁਤ ਇਹ ਬੜੱਪਨ ਹੁੰਦਾ ਇੱਕ ਆਰਟਿਸਟ ਦਾ, ਤੁਸੀਂ ਉਹਨੂੰ ਇੰਨਾ ਕੰਫਰਟੇਬਲ ਫੀਲ ਕਰਾ ਦਿੰਦੇ ਹੋ ਆਫ ਕੈਮਰਾ। ਤੁਸੀਂ ਜੇ ਰੀਲ ਬਣਾ ਲਓ ਜਾਂ ਉਹਦੇ ਨਾਲ ਗੱਲ ਹੀ ਕਰ ਲਓ, ਇਹੀ ਇੱਕ ਨਿਊ ਕਮਰ ਲਈ ਸਭ ਕੁਝ ਆ। ਇੱਕ ਤਾਂ ਮੈਂ ਪਹਿਲਾਂ ਹੀ ਬੜੇ ਚਾਅ ਦੇ ਨਾਲ ਉੱਠੀ ਸੀ ਕਿ ਅੱਜ ਦਿਲਜੀਤ ਸਰ ਦੇ ਨਾਲ ਫਰੇਮ ਸ਼ੇਅਰ ਕਰਨਾ ਹੈ, ਉਹਨਾਂ ਦੇ ਨਾਲ ਕੰਮ ਕਰਨਾ ਹੈ। ਉਸ ਤੋਂ ਇਲਾਵਾ ਮੈਨੂੰ ਥੋੜ੍ਹੀ ਜਿਹੀ ਨਰਵਸਨੈਸ ਵੀ ਸੀ ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਕਈ ਲੋਕਾਂ ਦਾ ਸਟੈਂਡ ਹੈ, ਕਈ ਲੋਕਾਂ ਦਾ ਭਰੋਸਾ ਹੈ ਤੁਹਾਡੇ ਉੱਤੇ। ਕੱਲ੍ਹ ਨੂੰ ਆਪਾਂ ਇਹੋ ਜਿਹਾ ਕੋਈ ਵੀ ਕੰਮ ਦੇ ਵਿੱਚ ਉਨੀ ਇੱਕੀ ਨਹੀਂ ਕਰ ਸਕਦੇ ਜਿਹਦੇ ਕਰਕੇ ਉਹਨਾਂ ਦਾ ਕੰਮ ਥੱਲੇ ਆਵੇ।
ਜੀ।
ਐਂਡ ਉਸ ਦੇ ਲਈ ਮੈਂ ਆਪਦੇ ਆਪ ਨੂੰ ਪ੍ਰਿਪੇਅਰ ਵੀ ਕਰਕੇ ਗਈ ਸੀ, ਬਟ ਉਹ ਨਰਵਸਨੈਸ, ਉਹ ਜਿਹੜੇ ਕਹਿੰਦੇ ਨਾ ਬਟਰਫਲਾਈਜ਼ ਇਨ ਦਾ ਸਟਮਕ ਵਾਲੀ ਫੀਲਿੰਗ ਸੀ।
ਹਾਂ।
ਬਟ ਜਦੋਂ ਅਸੀਂ ਟੇਕ ਦਿੱਤਾ, ਪਹਿਲਾ ਟੇਕ ਦਿੱਤਾ, ਉਹ ਤੋਂ ਬਾਅਦ ਹੀ ਬਿਟਵੀਨ ਦਾ ਸ਼ਾਟਸ ਸਰ ਨੇ ਮੈਨੂੰ ਆਪ ਕਿਹਾ ਕਿ ਆਜਾ ਕੁੜੀਏ, ਚੱਲ ਰੀਲ ਬਣਾਉਂਦੇ ਆ। ਤੇ ਉਹ ਜਿਹੜੀ ਚੀਜ਼ ਸੀ ਨਾ, ਉਹ ਮੈਂ ਕਦੇ ਭੁੱਲ ਨਹੀਂ ਸਕਦੀ।
ਓਕੇ। ਹੂੰ।
ਉਹ ਮੇਰੇ ਲਈ ਫੋਰਐਵਰ ਮੋਮੈਂਟ ਬਣ ਚੁੱਕਿਆ ਹੈ।
ਉਹਨਾਂ ਦਾ ਔਰਾ ਹੀ ਕਮਾਲ ਦਾ ਹੈ। ਆਪਾਂ ਜਿੰਨਾ ਦੇਖਦੇ, ਹਰ ਕੋਈ ਚਾਹੁੰਦਾ ਕਿ ਇੱਕ ਚਾਂਸ ਜ਼ਰੂਰ ਮਿਲੇ ਉਹਨਾਂ ਦੇ ਨਾਲ ਕੰਮ ਕਰਨ ਦਾ, ਉਹਨਾਂ ਦੇ ਨਾਲ ਗੱਲ ਕਰਨ ਦਾ, ਖੜਨ ਦਾ ਉਹਨਾਂ ਦੇ ਕੋਲ। ਤੁਹਾਨੂੰ ਤਾਂ ਫਿਲਮ ਕਰਨ ਦਾ ਮੌਕਾ ਮਿਲਿਆ।
ਮੈਂ ਡੈਫੀਨਿਟਲੀ ਉਹਨਾਂ ਦੇ ਨਾਲ ਮੈਨੂੰ ਵੀ ਇਹੀ ਸੀਗਾ ਕਿ ਬਸ ਇੱਕ ਵਾਰੀ ਸਾਹਮਣਿਓਂ ਦੇਖਣਾ ਹੈ ਉਹਨਾਂ ਨੂੰ, ਉਹਨਾਂ ਦੇ ਨਾਲ ਜੇ ਮਿਲ ਹੀ ਲਈਏ ਬਹੁਤ ਵੱਡੀ ਗੱਲ ਹੈ। ਬਟ ਇਹ ਫਿਲਮ ਆਉਣਾ, ਇਹ ਮੈਂ ਹਲੇ ਵੀ ਇੱਕ ਇੱਕ ਸੀਨ ਫਿਲਮ ਦਾ, ਇੱਕ ਇੱਕ ਫਰੇਮ ਮੇਰੇ ਲਈ ਬਹੁਤ ਦਿਲ ਦੇ ਕਰੀਬ ਆ, ਉਹਨੂੰ ਮੈਂ ਕਦੇ ਭੁੱਲ ਨਹੀਂ ਸਕਦੀ। ਮੇਰਾ ਕਰੀਅਰ ਦਾ ਟਰਨਿੰਗ ਪੁਆਇੰਟ ਮੈਂ ਕਹਿੰਦੀ ਹਾਂ ਕਿ Jatt & Juliet 3 ਦੇ ਵੱਲੋਂ ਹੋਇਆ, because ਪਹਿਲੀ ਗੱਲ ਤਾਂ ਉਹਨੇ ਜਿਹੜੇ ਰਿਕਾਰਡਸ ਬ੍ਰੇਕ ਕੀਤੇ ਉਹ ਮੇਰੇ ਹਿੱਸੇ, ਮਤਲਬ ਮੇਰੇ ਸਾਰਿਆਂ ਦੇ ਹਿੱਸੇ ਆਏ ਤੇ ਜਿਹੜੇ ਜਿਹੜੇ ਵੀ ਉਹਦਾ ਪਾਰਟ ਸੀਗੇ ਸਭ ਦੇ ਹਿੱਸੇ ਆਏ।
ਜੀ। ਹੂੰ।
And not even these stars, ਮੈਂ ਰਾਣਾ ਰਣਵੀਰ ਸਰ ਨੂੰ ਪਹਿਲੀ ਵਾਰ ਮਿਲੀ, ਮੈਂ BN Sharma sir ਨੂੰ ਦੇ ਨਾਲ ਗੱਡੀ ਜਾਂਦੀ ਛਲਾਂਗਾ ਮਾਰਦੀ ਮੈਂ ਕੀਤੀ ਸੀ। ਬਟ ਉਹ ਜਿਹੜਾ ਕੰਮ ਆਪਾਂ ਸਾਰਿਆਂ ਨੇ ਮਿਲ ਕੇ ਕੀਤਾ ਨਾ, I think ਸਾਰਿਆਂ ਦੇ ਲਈ ਬਹੁਤ ਸਪੈਸ਼ਲ ਆ, because Punjabi industry ਦੀ ਕੋਈ ਵੀ ਫਿਲਮ ਜਿਹੜੀ ਅੱਗੇ ਵੱਧ ਕੇ ਇੱਕ ਰੈਕਗਨੀਸ਼ਨ ਦਿਲਾਉਂਦੀ ਹੈ ਸਾਨੂੰ ਸਾਰਿਆਂ ਨੂੰ, ਉਹ I think ਸਿਰਫ ਸਾਡੇ ਲਈ ਨਹੀਂ, ਉਹ ਪੂਰੀ ਇੰਡਸਟਰੀ ਲਈ ਬਹੁਤ ਸਪੈਸ਼ਲ ਹੋ ਜਾਂਦੀ ਹੈ।